ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ। ਅੱਜ ਕੋਰਟ 'ਚ ਪੇਸ਼ ਕਰਕੇ ਜੋ ਇਹਨਾਂ ਨੂੰ 5 ਦਿਨ ਦਾ ਪੁਲਿਸ ਪਰ ਮੁਕੱਦਮਾ ਸਾਡੇ ਸਿੰਘ ਭਵਨਪੁਰਾ ਥਾਣੇ 'ਚ ਦਰਜ ਹੋਇਆ ਸੀਗਾ, ਜੋ ਕਿ ਮਰਨ ਵਾਲੀ ਜਿਹੜੀ ਸਿਸਟਰ ਹੈ ਉਹਦੇ ਵੱਲੋਂ ਦਰਜ ਕਰਾਇਆ ਗਿਆ ਹੈ ਇੱਕ 302 103 BNS ਦੇ ਤਹਿਤ। ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ। ਅੱਜ ਕੋਰਟ 'ਚ ਪੇਸ਼ ਕਰਕੇ ਜੋ ਇਹਨਾਂ ਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਜੱਜ ਸਾਹਿਬ ਨੇ ਦਿੱਤਾ ਤੇ ਉਸ ਤੋਂ ਬਾਅਦ ਅੱਗੇ ਹੁਣ ਪੁੱਛਗਿੱਛ ਕਰਕੇ ਜੋ ਵੀ ਸਾਹਮਣੇ ਆਊਗੀ ਤੁਹਾਨੂੰ ਜ਼ਰੂਰ ਦੱਸਾਂਗੇ।
ਹੁਣ ਤੱਕ ਮੁੱਢਲੀ ਪੁੱਛਗਿੱਛ ਕੀ ਨਿਕਲਿਆ? ਹੁਣ ਤੱਕ ਮੁੱਢਲੀ ਪੁੱਛਗਿੱਛ ਕੀ ਸਾਹਮਣੇ ਆਇਆ, ਕਿਉਂ?
ਹੁਣ ਤੱਕ ਵੀ ਤਫਤੀਸ਼ ਕਰ ਰਹੇ ਜੀ, ਇਸ ਬਾਰੇ ਤੁਹਾਨੂੰ ਮੈਂ ਹਾਲੇ ਮੁੱਢਲੀ ਤਫਤੀਸ਼ 'ਚ ਤੁਹਾਨੂੰ ਮੈਂ ਹਾਲੇ ਤੱਕ ਕੁਝ ਦੱਸ ਨਹੀਂ ਸਕਦਾ। ਹੁਣ ਤਫਤੀਸ਼ ਤੋਂ ਬਾਅਦ ਹੀ ਤੁਹਾਨੂੰ ਮੈਂ ਦੱਸ ਸਕਦਾ ਸਾਰਾ ਕੁਝ।
ਅੱਛਾ, ਪੁਲਿਸ ਮੁਲਾਜ਼ਮ ਹੈ ਜੀ, ਕਿਹੜੀ ਜਗ੍ਹਾ ਲੱਗਿਆ ਹੋਇਆ ਆਪਣਾ ਸੀ?
ਇਹ ਆਰਮਡ ਫੋਰਸ ਦਾ ਮੈਂਬਰ ਹੈ ਜੀ, ਇੱਥੇ ਮੋਹਾਲੀ 'ਚ ਕਿਤੋਂ।
ਜੀ।
ਮੋਹਾਲੀ 'ਚ ਪੋਸਟ।
ਤੇ ਹੁਣ 27 ਤਰੀਕ ਤੱਕ ਦਾ ਤਾਂ
ਜੀ, 27 ਤੱਕ ਦਾ ਰਿਮਾਂਡ।
ਤੇ ਲੜਕੀ ਨਾਲ ਕੋਈ ਰਿਲੇਸ਼ਨ ਸਾਹਮਣੇ ਆਇਆ ਜਾਂ ਕੀ ਕਾਰਨ ਕੀ ਸਾਹਮਣੇ ਆਇਆ?
ਹੁਣ ਤੱਕ ਤਾਂ ਪਤਾ ਲੱਗੇ ਮਤਲਬ ਫਰੈਂਡ ਸੀਗੇ।
ਅੱਛਾ, ਤੇ ਕਿੰਨੀ ਕੁ ਦੇਰ ਤੋਂ ਸੀ ਆਪਸ?
ਅੱਛਾ, ਇੱਕ
ਇਹ ਕੱਲ ਪੇਸ਼ ਹੋਇਆ ਜੀ।
ਆਪ ਪੇਸ਼ ਹੋਇਆ ਸੀ?
ਹਾਂਜੀ।